ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਉਹ ਤੂੰ ਕਿੱਥੇ ਆ ਵੜੀ ਹੈ? ਅੱਧਾ ਪੌਣਾ ਘੰਟਾ ਮੈਨੂੰ ਆਈ ਨੂੰ ਹੋ ਗਿਆ ਵਾ, ਤੂੰ ਕਿਹੜੀ ਖੁੰਝੇ ਵੜੀ?
ਉਹ ਤੇ ਮੈਂ ਹੈਰਾਨ ਹੋਣ ਡਈ ਆ ਵੀ ਮੈਨੂੰ ਪਤਾ ਹੀ ਨਹੀਂ ਵੀ ਤੁਸੀਂ ਕਦੋਂ ਦੇ ਆ ਗਏ ਜੇ।
ਹਾਂ। ਲੈ ਤੂੰ ਤੇ ਅੱਛਾ, ਮੈਂ ਤਾਂ ਰੌਲਾ ਪਾਉਂਦੀ ਫਿਰਨ ਡਈ ਆ, ਮੈਨੂੰ ਤੇ ਅੱਧਾ ਪੌਣਾ ਘੰਟਾ ਹੋ ਗਿਆ।
ਆਹ ਤਾਂ ਹੁਣ ਮੈਂ ਤੁਹਾਡੀ ਆਵਾਜ਼ ਸੁਣੀ ਆ ਤਾਂ ਭੱਜੀ ਆਈ ਆ।
ਮੈਂ ਵੀ ਆਖਿਆ ਦਲਜੀਤ ਨੂੰ ਵੀ ਮੈਂ ਮਤਲਬ ਵੇਖੀ ਨਹੀਂ ਉਦੋਂ ਦੀ, ਜੀਵਨ ਹੈ ਕਿੱਥੇ ਆ?
ਹਾਂ, ਓਹੋ ਜਾਣਾ ਕਿੱਥੇ ਆ, ਸਵੇਰ ਦਾ ਸਾਰਾ ਕੰਮ ਸਾਂਭਿਆ ਪਹਿਲਾਂ ਮੈਂ, ਸਫਾਈਆਂ ਸਾਰੀਆਂ ਕੀਤੀਆਂ, ਫੇਰ ਨਾ ਅੰਦਰ ਨੀਂਦ ਆ ਗਈ, ਨਹਾ ਧੋ ਕੇ ਸੌਂ ਗਈ ਤੇ ਹੁਣ ਮੇਰੀ ਅੱਖ ਖੁੱਲੀ ਆ ਤੇ ਮੈਂ ਹੈਂ ਹਾਏ ਹਾਏ ਆਵਾਜ਼ ਤੇ ਭੂਆ ਦੀ ਆਉਣ ਡਈ ਆ।
ਅੱਛਾ। ਅੱਛਾ। ਦੱਸ।
ਹੈਂ
ਚਲ ਕੋਈ ਨਹੀਂ, ਬਣਾ ਲਿਆ ਰੋਟੀ ਪਾਣੀ?
ਹਾਂ ਬਸ ਡਈ ਆ ਬਣਾਉਣ।
ਅੱਛਾ, ਚੱਲ ਫਿਰ ਬਣਾ, ਫਿਰ ਫੁਲਕਾ ਖਾਈਏ ਫਿਰ। ਹੈਂ?
ਹਾਂ ਚਲੋ ਠੀਕ ਆ।
ਆ ਚੱਲ ਕੋਈ ਨਹੀਂ, ਮੰਮੀ ਆਖਾਂ ਵੀ ਪਤਾ ਨਹੀਂ ਠੀਕ ਹੋਵੇ ਸਹੀ ਕਿ ਲੰਮੀ ਪਈ ਤਾਂ ਮੈਂ ਹੀ ਜਾ ਕੇ ਪਤਾ ਲਵਾਂ, ਹੁਣ ਬੂਹਾ ਢੋਇਆ ਵਾ। ਮੰਮੀ ਨਾ ਗਈ।
ਨਹੀਂ ਨਹੀਂ, ਅੱਛਾ ਅੱਛਾ, ਤੁਸੀਂ ਬੈਠੋ ਤੇ ਮੈਂ ਲਿਆਉਣੀ ਰੋਟੀ ਤੁਹਾਡੇ ਵਾਸਤੇ।
ਹਾਂ। ਹਾਂ, ਚੱਲ ਕੋਈ ਨਹੀਂ। ਹਾਂ, ਕੋਈ ਗੱਲ ਨਹੀਂ, ਖਾਣੇ ਫੁਲਕਾ, ਲਿਆ ਫਿਰ ਤੂੰ।
ਸ਼ੁਕਰ ਆ, ਸ਼ੁਕਰ ਆ ਮਾਲਕਾ ਤੇਰਾ ਵੀ ਭੂਆ ਨੂੰ ਕੋਈ ਪਤਾ ਨਹੀਂ ਗਾ ਲੱਗਾ। ਜੇ ਇਹਨੂੰ ਪਤਾ ਹੁੰਦਾ ਇਹਨੇ ਤੇ ਮੈਨੂੰ ਜੀਣ ਜੋਗੀ ਨਹੀਂ ਰਹਿਣ ਦੇਣਾ। ਹੈਂ, ਸਾਰੇ ਟੱਬਰ ਦੇ ਵਿੱਚ ਇਹਨੇ ਮੇਰੀ ਉਹ ਬਦਨਾਮੀ ਕਰਨੀ ਜਿਹੜੀ ਕਰਨ ਵਾਲੀ ਨਾ ਹੁੰਦੀ। ਚੱਲ ਜੋ ਰੱਬ ਕਰਦਾ ਚੰਗਾ ਹੀ ਕਰਦਾ ਵਾ। ਚੱਲ ਹੁਣ ਧਾਗਾ ਤੇ ਦਿੱਤਾ ਮੈਂ ਬੰਨ, ਹੁਣ ਵੇਹਨੇ ਆ ਬਾਬਾ ਕਰਾਮਾਤਾਂ ਦੀ ਕਰਾਮਾਤ ਵੀ ਕੀ ਕਰਦਾ ਵਾ।
ਮੈਨੂੰ ਲੱਗਦਾ ਭੂਆ ਦੀ ਸਕੀਮ ਵਰਤਣ ਦਾ ਨਾ ਇਹੋ ਸਹੀ ਮੌਕਾ ਵਾ। ਦਲਜੀਤ ਨਾਲ ਮੈਂ ਕਰਦਾ ਵਾਂ ਸਲਾਹ। ਦਲਜੀਤ, ਆ ਗੱਲ ਸੁਣੀ ਯਾਰ।
ਹਾਂਜੀ। ਆ ਗਈ। ਹਾਂਜੀ।
ਮੇਰੀ ਸੁਣ ਗੱਲ, ਜਿਹੜੀ ਗੱਲ ਤੈਨੂੰ ਭੂਆ ਨੇ ਕਹੀ ਸੀ ਨਾ, ਉਹ ਮੇਰਾ ਇਰਾਦਾ ਅੱਜ ਸਹੀ ਮੌਕਾ ਉਹ ਕਰਨ ਦਾ, ਉਹ ਕਰ ਲਈਏ।
ਹਾਂਜੀ ਹਾਂਜੀ। ਚਲੋ।
ਠੀਕ ਹੈ? ਦਲਜੀਤ, ਲੈ ਆ ਰੋਟੀ ਕਿ ਤੈਨੂੰ ਦੂਜੀ ਤਰ੍ਹਾਂ ਕਵਾਂ?
ਹੈਂ, ਇਹ ਕੌਣ ਕੜਕਣ ਡਿਆ ਵਾ? ਇਹ ਤਾਂ ਸਨੀ ਲੱਗਦਾ ਵਾ। ਲੈ ਕਰਤੀ ਕਰਾਮਾਤ ਤੀਰ ਤੁੱਕੇ ਨੇ। ਹੈਂ, ਹੁਣ ਚੱਲਣਗੇ ਤੀਰ ਨਿਸ਼ਾਨੇ ਤੇ। ਹੁਣ ਵੇਖੀ ਜਾਓ ਗਾੜੀ ਗਾੜੀ ਕੀ ਬਣਦਾ ਵਾ। ਜੈ ਬਾਬੇ ਤੀਰ ਤੁੱਕੇ ਦੀ, ਜੈ ਬਾਬੇ ਤੀਰ ਤੁੱਕੇ ਦੀ। ਚੱਲ ਹਾਂ ਦਲਜੀਤ ਕੌਰੇ, ਤੇਰੀਆਂ ਪਸਲੀਆਂ ਤੇ ਹੁਣ ਭੰਨਣੀਆਂ ਉਹਨੇ। ਹੈਂ, ਹੁਣ ਆਊਗਾ ਸਵਾਦ ਅਸਲੀ। ਚੱਲ ਭੂਆ ਵੀ ਗਾਂਹ ਦਫਾ ਹੋਈ ਟਾਈਮ ਨਾਲ ਹੀ, ਚੰਗਾ ਹੋ ਗਿਆ ਉਹਦੀ ਵੀ ਮਗਰੋਂ ਫੋਨ ਆ ਗਿਆ ਤੇ ਚਲ ਗਈ ਆ ਦਵਾ ਦਵ। ਨਹੀਂ ਤੇ ਉਹਨੇ ਤਾਂ ਪਵਾੜਾ ਇੱਥੇ ਪਾਇਆ ਪਾਇਆ ਸੀ, ਉਹਨੇ ਆ ਤਮਾਸ਼ਾ ਥੋੜੀ ਲੱਗਣ ਦੇਣਾ ਸੀਗਾ, ਉਹਨੇ ਤੇ ਆਉਂਦੇ ਹਟਾ ਦੇਣਾ ਸੀ ਸਭ ਕੁਛ। ਹੁਣ ਮਜ਼ਾ ਆਊਗਾ ਤਮਾਸ਼ਾ ਵੇਖਣ ਦਾ। ਚੱਲ ਜੀਵਨ ਜੋਤ ਹੋ ਜਾ ਤਿਆਰ ਤਮਾਸ਼ਾ ਵੇਖਣ ਨੂੰ।
ਆ ਲਓ ਗੁਸ਼ਰਨ।
ਓਏ ਆ ਇਹਨੂੰ ਟਾਈਮ ਇੰਨਾ ਲਾਇਆ ਤੂੰ?
ਤੇ ਟਾਈਮ ਤੇ ਲੱਗ ਹੀ ਜਾਂਦਾ ਨਾ ਹੁਣ।
ਟਾਈਮ ਲੱਗਦਾ ਕੋਈ ਚੱਜ ਦੀ ਚੀਜ਼ ਨੂੰ ਲੱਗਦਾ। ਆ ਲਿਆਂਦਾ ਮੇਰੇ ਵਾਸਤੇ।
ਜਦ ਦਫਾ ਹੋ ਜਾ ਕੇ ਹੋਰ ਲਿਆ ਬਣਾ ਕੇ।
ਲੈ ਆਹ ਨਜ਼ਾਰਾ ਆਇਆ ਈ ਓ, ਬੜਾ ਹੀ ਮਜ਼ਾ ਆਇਆ। ਲੈ ਵੀ ਕਿਤੇ ਇਹੋ ਥਾਲੀ ਇਹਦੇ ਸਿਰ 'ਚ ਮਾਰਦਾ ਨਾ, ਫਿਰ ਤੇ ਨਜ਼ਾਰੇ ਬਹੁਤੇ ਹੀ ਆਉਣੇ ਸੀਗੇ। ਹੈਂ, ਵੇਖ ਤੇ ਸਹੀ, ਵੇਖ ਨਜ਼ਾਰੇ ਆਉਣ ਡੇ। ਆਈ ਬਾਬੇ ਤੀਰ ਤੁੱਕੇ ਦਾ ਕਮਾਲ। ਜੈ ਬਾਬੇ ਤੀਰ ਤੁੱਕੇ ਦੀ। ਬਾਬਾ ਤੀਰ ਤੁੱਕਾ, ਮੈਂ ਤੇ ਹੁਣੇ ਆਈ ਖੜੀ ਤੇਰੇ ਕੋਲ। ਬਸ ਬਸ ਕੰਮ ਸ਼ੁਰੂ ਹੋ ਗਿਆ ਵਾ। ਇੱਕ ਵਾਰੀ ਇਹ ਘਰੋਂ ਬਾਹਰ ਨਿਕਲ ਜੇ ਬਸ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਹੋਰ ਵੇਖਾਂ, ਚੱਲ ਚੱਲ ਇਹਦੇ ਸਿਰ 'ਚ ਵੀ ਮਾਰ ਕੁਛ ਤਾਂ ਮਜ਼ਾ ਆਵੇ ਨਾ ਹੁਣ।
ਲੈ ਜਾ ਇੱਥੇ, ਮੁੜ ਕੇ ਨਾ ਆਈ, ਬਾਹਰੋਂ ਖਾ ਲੈਣਾ ਮੈਂ।
ਗੁਸ਼ਰਨ, ਅੱਜ ਤੁਹਾਨੂੰ ਕੀ ਹੋ ਗਿਆ? ਤੁਸੀਂ ਤੇ ਏਦਾਂ ਕਦੀ ਕੀਤਾ ਹੀ ਨਹੀਂ ਆ।
ਕੀਤਾ ਨਹੀਂ ਏਦਾਂ ਰੋਟੀ ਦੇਈ ਆ? ਘੰਟਾ ਪਹਿਲਾਂ ਤੂੰ ਬੋੜੀ ਨਹੀਂ ਰਸੋਈ ਚੋਂ।
ਖਲੋਰਿਓ ਖਲੋਇਓ ਖਲੋਇਓ।
ਬਹੁਤੀ ਜ਼ਬਾਨ ਨਾਲ ਬਕਵਾਸ ਨਾ ਬਹੁਤੀ ਕਰ, ਤੈਨੂੰ ਮੈਂ ਭੂਏ ਚੜਾਇਆ ਵਾ।
ਹੈ ਇਹਨਾਂ ਨੂੰ ਕੀ ਹੋ ਗਿਆ ਵਾ? ਵੇ ਆ ਕੀ ਕਰਨ ਡਿਆ ਵਾ? ਸ਼ਰਮ ਕਰ ਥੋੜੀ ਜੀ ਕਿਤੇ। ਹੈ ਵੇ ਕਾਹਦੀ ਗੱਲ ਵਾ, ਦੱਸ?
ਭੈਣ, ਤੈਨੂੰ ਨਹੀਂ ਪਤਾ ਕਿਸ ਗੱਲ ਦਾ।
ਹੋ ਗਿਆ ਨਾ ਉਹੀ ਕੰਮ ਜੇ ਤੋਂ ਮੈਂ ਡਰਦੀ ਸੀਗੀ।
ਉਹ ਸਨੀ, ਕੀ ਗੱਲ ਹੋ ਗਈ ਆ?
ਉਹ
ਹਮਲਾ ਹੋ
ਹੱਦ ਹੋ ਗਈ
ਕੁਛ
ਗਿਆ ਵਾ?
ਤੁਹਾਡੇ ਵਾਲੀ।
ਨਹੀਂ ਭਾਈਆ, ਕੋਈ ਗੱਲ ਨਹੀਂ ਆ।
ਨਾ 2 ਦਿਨ ਹੋ ਗਏ ਸਾਨੂੰ ਇੱਥੋਂ ਗਿਆ ਨੂੰ ਤੇ ਤੁਸੀਂ ਮਗਰੋਂ ਆਹ ਤਮਾਸ਼ਾ ਸ਼ੁਰੂ ਕਰਤਾ ਵਾ। ਨਾ ਸ਼ਰਮ ਨਾ ਹਜਾ, ਸਿਆਣਾ ਬਿਆਣਾ ਤੂੰ ਹੈਗਾ ਵਾ, ਆਹ ਕੀ ਕਰਨ ਡਿਆ ਵਾ?
ਉਹ ਭੈਣ, ਤੈਨੂੰ ਨਹੀਂ ਪਤਾ ਕਿਸ ਗੱਲ ਦਾ।
ਤੇ ਭੂਆ ਕਿੱਥੇ ਆ?
ਉਹ ਬਹਿ ਜਾਓ ਯਾਰ, ਬਹਿ ਜਾ।
ਮੈਂ ਤੇ ਭੂਆ ਨੂੰ ਛੱਡ ਕੇ ਗਈ ਸੀ, ਤੇ ਭੂਆ ਕਿੱਥੇ ਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬੂ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਦਲਜੀਤ।
ਬਹਿ ਜਾਓ ਦੀਦੀ, ਮੈਂ ਪਾਣੀ ਦਿਓ।
ਨਾ ਦੱਸ ਭੂਆ ਕਿੱਥੇ ਆ?
ਭੂਆ ਦੀ ਸੱਸ ਬਿਮਾਰ ਹੋ ਗਈ ਸੀ ਤੇ ਉਹਨਾਂ ਨੇ ਐਮਰਜੈਂਸੀ ਰਾਤ ਹੀ ਜਾਣਾ ਪੈ ਗਿਆ।
ਜਾ। ਅੱਛਾ ਅੱਛਾ, ਉਹ ਰਾਤ ਚਲ ਗਈ ਤੇ ਤੁਸੀਂ ਮਗਰੋਂ ਤਮਾਸ਼ਾ ਲਾ ਲਿਆ ਹੈ।
ਚਲਾ ਪਾਣੀ ਲੈ ਕੇ ਆ, ਪਾਣੀ ਲੈ ਜਾ।
ਤਮਾਸ਼ਾ ਭੈਣ, ਹੁਣ 2-2 ਘੰਟੇ ਰੋਟੀ ਲੇਟ ਦਊਗੀ, ਫੇਰ ਮੈਂ ਕਿੱਧਰ ਜਾਣਾ?
ਵੇ ਚੂੜਾ ਜਿਹਦੇ ਹੱਥੀ ਤੇ ਤੂੰ ਸੋਹਣਾ ਲੱਗਣਾ ਵਾ।
ਹਾਏ ਹਾਏ, ਆਹ ਪੌੜੇ ਪੌਣੇ ਕਿੱਥੋਂ ਆ ਗਏ ਦੋਵੇਂ ਜੀ? ਇਹ ਜਦੋਂ ਕੋਈ ਕੰਮ ਹੋਊਗਾ ਨਾ, ਐਨ ਟਪਕ ਜਾਂਦੇ ਮੌਕੇ ਦੇ ਉੱਤੇ, ਇਹਨਾਂ ਨੇ ਨਹੀਂ ਵੇਖਣਾ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਚੰਗੇ ਭਲੇ ਤੇ ਇੱਥੋਂ ਨਿਕਲੇ ਸੀਗੇ, ਫੇਰ ਕਿੱਥੋਂ ਵਾਪਸ ਆ ਗਏ ਆਏ। ਚੱਲ ਕੋਈ ਨਹੀਂ, ਹੁਣ ਮੈਨੂੰ ਲਾਗੇ ਤੇ ਇਹਨਾਂ ਦੇ ਜਾਣਾ ਹੀ ਪੈਣਾ ਵਾ। ਥੋੜਾ ਬਹੁਤਾ ਹੁਣ ਮੈਨੂੰ ਵੀ ਨਾ ਮਾੜਾ ਮੋਟਾ ਸਾਥ ਤੇ ਦੇਣਾ ਹੀ ਪੈਣਾ ਵਾ। ਚੱਲ ਮਨਾ ਵੇਖਾਂ ਜਾ ਕੇ ਹੁਣ। ਜੈ ਬਾਬੇ ਤੀਰ ਤੁੱਕੇ ਦੀ। ਬਾਬਾ ਹੁਣ ਤੂੰ ਹੀ ਆ, ਇਹ ਵਾਰ ਨਾ ਖਾਲੀ ਨਾ ਜਾਵੇ।
ਤੁਹਾਡੇ ਵਿਆਹ ਨੂੰ ਦਿਨ ਕਿਹੜੇ ਹੋਏ ਆ, ਤੁਸੀਂ ਡਹਿ ਪਏ ਲੜਨ ਹੋਣੇ।
ਵੇ ਚੂੜਾ ਜੇ ਹੱਥੀ ਉਹਦੇ, ਕਿਤੇ ਆਂਢ ਗੁਆਂਢ ਕੋਈ ਵੇਖੂਗਾ, ਕੋਈ ਸੁਣੂਗਾ ਤੇ ਤੁਹਾਨੂੰ ਕੀ ਕਹੂਗਾ? ਹੈ ਕਿਤੇ ਸ਼ਰਮ ਨੂੰ ਹੱਥ ਮਾਰ ਮਾੜੀ ਮੋਟੀ। ਆਹ ਸਿੱਖਿਆ ਮਿਲੀ ਹੈ ਤੁਹਾਨੂੰ? ਹੱਦ ਹੋਈ ਆ।
ਉਹ ਕੋਈ ਠੰਡਾ ਲੈ ਆਉਣਾ ਸੀ।
ਵੇ ਚੁੱਪ ਕਰ ਜਾ, ਆ ਵੀ ਠੰਡਾ ਹੀ ਆ।
ਉਹ ਚੁੱਪ ਕਰ ਯਾਰ, ਆ ਤੂੰ ਪੀ ਵਾਲਾ ਪਾਣੀ, ਪਾਣੀ ਦੀ
ਲੈ ਲੈ ਮੇਰਾ ਪੁੱਤ,
ਉਹ ਨਾ ਨਾ ਭਾਈਆ, ਪਿਓ ਤੁਸੀਂ।
ਲੋੜ ਆ ਤੈਨੂੰ?
ਹੱਦ ਹੋ ਗਈ ਤੇਰੇ ਵਾਲੀ ਤੇ, ਤੂੰ ਤਾਂ ਸਭ ਹੱਦਾਂ ਬੰਨੇ ਮੁਕਾਈ ਜਾਂਦਾ ਵਾ। ਦੱਸ ਉਹਦੀ ਗਲਤੀ ਕੀ ਆ? ਜੇ ਰੋਟੀ ਪਾਣੀ 10 ਮਿੰਟ ਲੇਟ ਵੀ ਹੋਈ ਤੇ ਫਿਰ ਕੀ ਹੋਇਆ? ਕੁਛ ਹੋਰ ਕਰਨ ਲੱਗ ਪਈ ਹੋਊਗੀ ਉਹ। ਤੇ ਏਦਾਂ ਕਰੀਦਾ ਵਾ? ਤੂੰ ਤਾਂ ਏਦਾਂ ਦਾ ਨਹੀਂ।
ਹਾਏ ਹਾਏ, ਆਹ ਕੀ ਖਲਾਰੇ ਪੈ ਗਏ ਆ? ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਲੈ ਦੱਸ ਵੇ, ਤੂੰ ਤਾਂ ਸਿਆਣਾ ਬਹਿਣਾ ਪੁੱਤ, ਤੂੰ ਕਿੱਥੇ ਇਹੋ ਜਿਹੇ ਕੰਮ ਕਰਨ ਡੈ
ਆਜੋ, ਬਹਿ ਜਾਓ ਦੀਦੀ।
ਹੁਣ ਭਾਬੀ ਮੈਨੂੰ ਦਿੰਦੀ ਨੀ ਰੋਟੀ, ਮੰਗਣ ਤੋਂ ਪਹਿਲਾਂ ਲੈ ਕੇ ਦਿੰਦੀ ਲਾਦੀ ਫੁਲਕਾ।
ਪਿਆ ਵਾ?
ਤੇ ਚੁੱਪ ਕਰ ਜਾ। ਨਾ ਮੇਰੀ ਗੱਲ ਸੁਣ ਭਾਬੀ, ਜਦੋਂ ਉਹਨੇ ਇੱਥੇ ਕਪੱਤ ਚੱਲਣ ਡਿਆ ਤੂੰ ਕਿੱਥੇ ਸੀ ਉਦੋਂ ਦੀ?
ਪਾਣੀ ਦਿਓ ਦੀਦੀ ਨੂੰ। ਬਹਿ ਜਾਓ ਦੀਦੀ।
ਹੈ ਹੁਣ ਮੈਂ ਆ ਗਈ ਤਾਂ ਹੁਣ ਤੂੰ ਵੀ ਹਰੇ ਕਿੱਥੋਂ ਅੰਦਰੋਂ ਨਿਕਲ ਆਈ।
ਲੈ ਦੱਸ,
ਨਾ ਤੈਨੂੰ ਇਹਨਾਂ ਰੌਲਾ ਨਹੀਂ ਸੁਣਿਆ?
ਉਹ ਮੈਨੂੰ ਕਿੱਥੋਂ ਪਤਾ ਲੱਗਣਾ ਸੀਗਾ?
ਭਾਬੀ ਵਿਚਾਰੀ ਤੇ ਹੈ ਹੀ ਅੰਦਰ ਹੀ, ਉਹ ਤੇ ਬਾਹਰ ਹੀ ਨਹੀਂ ਸੀ।
ਵੇ ਤੂੰ ਚੁੱਪ ਕਰ, ਵਿਚਾਰਗੇ ਵਾਲਾ ਪਾਠ ਜਿਹੜਾ ਬਾਅਦ ਚ ਕਰ ਲਈ, ਗੱਲ ਕਰਨ ਦੇ।
ਮੇਰੀ ਗੱਲ ਸੁਣੋ ਭੈਣ ਜੀ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਆ, ਮੈਨੂੰ ਵਿੱਚ ਘਸੀਟਣ ਦੀ ਕੋਈ ਲੋੜ ਨੀ ਗੀ, ਠੀਕ ਆ ਨਾ?
ਮੈਂ ਨਾ ਭਰਜਾਈ ਤੇਰਾ ਕਸੂਰ ਨਹੀਂ ਮੰਨਣ ਦੀ ਕੋਈ ਵੀ ਗੱਲ, ਤੇ ਤੈਨੂੰ ਮੈਂ ਕਰਨ ਡਈ ਆ ਕਿ ਜੇ ਉਹ ਨਿਆਣੇ ਆ, ਜੇ ਕਿਸੇ ਗੱਲੋਂ ਲੜਦੇ ਆ ਤੇ ਤੂੰ ਕਿੱਥੇ ਗਈ? ਤੂੰ ਨਾ ਹਟਾਉਂਦੀ ਆਣ ਕੇ।
ਨਾ ਇਹਦਾ ਕਸੂਰ ਹੋਊਗਾ ਕੋਈ ਤਾਂ ਹੀ ਮੁੰਡਾ ਬੋਲਿਆ, ਨਹੀਂ ਤੇ ਵਿਚਾਰਾ ਕਿਤੇ ਕਿਤੇ ਕੰਨ ਚ ਪਾਇਆ ਨੀ ਦੁਖਦਾ ਉਹ।
ਆ ਜਾ ਭਰਜਾਈ ਚੁੱਪ ਕਰ ਜਾ। ਇੱਕ ਤੂੰ ਵਿਚਾਰੀ ਤੇ ਉਹਦੇ ਵਾਸਤੇ ਤੂੰ ਤੇ ਉਹ ਤੇਰੇ ਵਾਸਤੇ ਉਹ ਵਿਚਾਰਾ, ਤੇ ਉਹ ਵਿੱਚ ਵਿਚਾਰੀ ਜਿਹੜੀ ਆ ਨਾ ਉਹ ਪੀਸ ਦੋ ਤੁਸੀਂ। ਜੇ 5-10 ਮਿੰਟ ਲੇਟ ਹੋ ਗਈ ਰੋਟੀ ਤੇ ਕਿੱਧਰ ਦੀ ਆਖਰ ਆ ਗਈ?
ਨਹੀਂ, ਜਦੋਂ ਬੰਦਾ ਖਪਿਆ ਤਪਿਆ ਬਾਹਰੋਂ ਆਉਂਦਾ ਵਾ ਨਾ, ਫੇਰ ਉਹਨੇ ਆ ਕੇ ਰੋਟੀ ਤੇ ਇੱਕ ਮੰਗਣੀ ਹੁੰਦੀ ਆ, ਤੇ ਜੇ ਉਹ ਵੀ ਨਾ ਟਾਈਮ ਨਾਲ ਦੋ ਤੇ ਫਿਰ ਅਗਲੇ ਨੇ ਸਿਰ 'ਚ ਥਾਲੀ ਮਾਰਨੀ ਆ।
ਆ ਚੱਲ ਭਰਜਾਈ ਚੁੱਪ ਕਰ, ਵੇ ਬਣ ਜਾਂਦੀ ਚਾਹ, ਚੁੱਪ ਕਰ
ਜਾ ਹੁਣ ਚਾਹ ਬਣਾ ਲਾ ਜਾ ਕੇ, ਕਿ ਬਹਿ ਰਹਿਣਾ ਵਾ, ਭੈਣ ਆਈ ਆ।
ਉਹ ਠੰਡਾ ਹੋ ਜਾ ਯਾਰ ਤੂੰ।
ਜਾ।
ਉਹ ਦੋ ਜਣੀਆਂ ਤੁਹਾਡੇ ਘਰ ਹੈਗੀਆਂ ਵਾ, ਚੱਲ ਇੱਕੋ ਨਹੀਂ ਬਣੀ ਦੂਜੀ ਬਣਾਉਂਦੀ ਰੋਟੀ ਯਾਰ, ਇਹ ਚ ਕਿਹੜੀ ਗੱਲ ਵਾ?
ਚਾਹ ਲੰਘਣ ਡਈ ਆ, ਆਉਂਦਾ ਤਮਾਸ਼ਾ ਲੱਗਾ ਵੇਖ ਲਿਆ। ਮੈਂ ਤੇ ਆਈ ਚੱਲ ਘੜੀ ਪਲ ਹੋ ਕੇ ਆਉਂਦੀ ਆ, ਵੇਖ ਕੇ ਆਉਂਦੀ ਸਭ ਠੀਕ ਠਾਕ ਵਾ, ਤੇ ਆਉਂਦਾ ਤਮਾਸ਼ਾ ਲਾਇਆ ਐਡਾ ਤਗੜਾ ਤੁਸੀਂ।
ਚੱਲ ਜਾ ਚਾਹ ਬਣਾ ਲਿਆ, ਹੁਣ ਇਹ ਨਾ ਹੋਵੇ ਚਾਹ ਵਾਲੇ ਕੱਪ ਤੇਰੇ ਸਿਰ 'ਚ ਮਾਰ ਦੇ।
ਨਾ ਮੇਰੀ ਗੱਲ ਸੁਣ ਭਰਜਾਈ, ਉਹਨੂੰ ਜੋ ਕਹਿਣ ਡਈ ਆ ਤੇ ਤੂੰ ਹੀ ਚੱਲ ਜਾ ਘੁੱਟ ਚਾਹ ਬਣਾ ਲਿਆ ਤੇ ਮੈਂ ਇਹਨਾਂ ਦੀ ਗੱਲ
ਚਾਹ ਮੈਂ ਰੱਖ ਕੇ ਆਈ ਆ।
ਨਾ ਨਾ, ਭਾਬੀ ਨੇ ਕਾਹਤੋਂ ਜਾਣਾ ਵਾ, ਇਹਨੇ ਨੀ ਜ਼ਿੰਮੇਵਾਰੀ ਸਮਝਣੀ ਆਪਣੀ ਹੁਣ।
ਸੁਣ ਲਾਂ।
ਉਹ ਰਹਿਣ ਦੋ, ਰਹਿਣ ਦੋ ਯਾਰ, ਅਜੇ ਅਸੀਂ ਚਾਹ ਨਹੀਂ ਪੀਣੀ, 10 ਮਿੰਟ ਬਹਿ ਜਾਓ, ਕੋਈ ਗੱਲ ਨਹੀਂ, ਚਾਹ ਪੀ ਲਾਂਗੇ ਬਾਅਦ ਚ।
ਭਰਜਾਈ ਏਦਾਂ ਕਰ, ਜਾ ਤੂੰ ਲੈ ਚਾਹ ਤੇ ਮੈਨੂੰ ਇਹਨਾਂ ਦੀ ਗੱਲ ਸੁਣ ਦੇ ਵੀ ਕੀ ਕਰਦੇ ਆ।
ਪਹਿਲਾਂ ਤੁਸੀਂ ਠੰਡੇ ਹੋ ਜਾਓ।
ਜਾ ਭਰਜਾਈ, ਲਿਆਉਣੀ ਤੇ ਕੱਪ ਚਾਹ ਹੀ ਆ, ਆ ਲਿਆਉਣੀ ਤੇ ਧਾਰ ਤੇ ਆਈ ਆ ਉਹ।
ਤੇ ਮੈਂ ਕਿਹੜੀ ਨਵੀਂ ਬਣਾਉਣੀ ਆ, ਲੈ ਆਉਣੀ ਆ।
ਤੂੰ ਬੜਾ ਭਰਜਾਈ ਭਰਜਾਈ ਦਾ ਜਾਪ ਜਪਣ।
ਉਹ ਭੈਣ, ਉਹ ਗੱਲ ਸੁਣ ਮੇਰੀ, ਉਹ ਇਹ ਤਾਂ ਸਾਰੀ ਐਕਟਿੰਗ ਚੱਲਣ ਡਈ ਆ।
ਵੀ ਐਕਟਿੰਗ ਵੀ ਇਹ ਕਿੱਦਾਂ ਦੀ ਐਕਟਿੰਗ ਆ?
ਹਾਂ, ਉਹ ਮੈਂ ਤੇ ਭੂਆ ਨੂੰ ਕਿਹਾ ਭੈਣ ਨੂੰ ਦੱਸ ਦਿਓ, ਫਿਰ ਉਹਨੂੰ ਟਾਈਮ ਲੱਗਾ ਦੱਸਣ ਦਾ ਭੂਆ ਦਾ।
ਭੂਆ ਨੇ ਫੋਨ ਹੀ ਨਹੀਂ ਕੀਤਾ ਮੈਨੂੰ ਤਾਂ ਇਹ ਵੀ ਨਹੀਂ ਪਤਾ ਚੱਲ ਗਈ ਆ।
ਉਹ ਭੂਆ ਵਿਚਾਰੇ ਨੂੰ ਐਮਰਜੈਂਸੀ ਜਾਣਾ ਪੈ ਗਿਆ ਵਾ, ਉਹ ਤੇ ਵਿਚਾਰੇ ਆਪਾਂ ਰਲ ਕੇ ਸਾਰਾ ਕੰਮ ਕਰਨਾ ਸੀ।
ਅੱਛਾ ਅੱਛਾ,
ਉਹ ਕੀ ਐਕਟਿੰਗ ਯਾਰ, ਮੇਰੇ ਕੋਈ ਦਿਮਾਗ 'ਚ ਗੱਲ ਪਾਓ।
ਉਹ ਭਾਈਆ ਐਕਟਿੰਗ ਤੈਨੂੰ ਸਾਰੀ ਗੱਲ ਮੈਂ ਦੱਸਦਾ ਵਾਂ। ਭਾਈਆ ਆਹ ਹੀ ਗੱਲਬਾਤ ਤੈਨੂੰ ਮੋਟੀ ਮੋਟੀ ਮੈਂ ਦਿੱਤੀ ਉਹ ਦੱਸ, ਬਾਕੀ ਦਾ ਕੰਮ ਆਪਾਂ ਰਲ ਕੇ ਕਰਨਾ। ਹੁਣ ਤੁਸੀਂ 2 ਦਿਨ ਜਾਣਾ ਨੀਗਾ।
ਉਹ ਮੇਰੀ ਗੱਲ ਸੁਣ, ਪਹਿਲਾਂ ਮੈਨੂੰ ਉਹ ਬਾਬੇ ਦਾ ਦੱਸ ਕਿਹੜਾ ਬਾਬਾ ਵਾ?
ਤੂੰ ਤੇ ਡਰਾ ਹੀ ਦਿੱਤਾ।
ਮੈਂ ਨਾ ਵੀ ਇਹ ਸਾਰੀ ਨਾ ਬਾਬੇ ਨੂੰ ਫੜਨ ਦਾ ਜਾਲ ਵਾ ਤੇ ਭਾਬੀ ਨੂੰ ਫਸਾਉਣ ਦੀ ਸਕੀਮ ਆ। ਹੁਣ ਤੁਸੀਂ ਸਾਥ ਦਿਓ ਮੇਰਾ, ਜੇ ਤੇ ਤੁਸੀਂ ਆ ਗਏ ਟਾਈਮ ਨਾਲ।
ਤੇ ਚੱਲ ਤੂੰ ਨਾ ਗੁੱਸਾ ਕਰੀਂ ਕਿਤੇ।
ਮੈਂ ਤਾਂ ਸੋਚਿਆ ਭੂਆ ਨੇ ਤੁਹਾਨੂੰ ਦੱਸਤਾ ਹੋਣਾ ਵਾ।
ਉਹ ਇਹੋ ਜਿਹੇ ਬਾਬੇ ਤੇ ਮੈਂ ਲੱਭਦਾ ਫਿਰਦਾ ਵਾਂ, ਉਹ ਜਿਹੜੇ ਪਖੰਡੀ ਆ।
ਬਸ ਫਿਰ ਭਾਈਆ ਹੁਣ ਤਿਆਰ ਹੋ ਜਾ।
ਹਾਏ ਹਾਏ, ਤੁਸੀਂ ਦੱਸ ਕੀ ਕਰਨਾ ਬਾਬੇ ਨੂੰ, ਲੱਭਦਾ ਫਿਰਨਾ ਇਹ।
ਆ ਭੈਣ
ਉਹ ਵੇਖੀ ਆਹ ਭਾਵੇਂ ਇੱਕ ਹੱਥ ਮੇਰਾ ਨਹੀਂ ਚੱਲਦਾ ਨਾ, ਇੱਕ ਹੱਥ ਨਾਲ ਸਾਰ ਦੇਣਾ ਮੈਂ।
ਕੋਈ ਨਾ, ਅੱਜ ਇਹਨਾਂ ਦੇ ਛਿੱਤਰ ਪਰੇਡ ਚੰਗੀ ਹੋਣੀ ਆ ਤੇ ਨਾਲੇ ਭਾਬੀ ਫੜਾਂਗੇ।
ਚਲੋ ਅੰਦਰ ਵੀ ਠੰਡ ਹੈਗੀ।
ਚਲੋ ਅੰਦਰ ਚਾਹ ਚ ਪੀਏ, ਹੁਣ ਤੁਸੀਂ 2 ਦਿਨ ਨਹੀਂ ਜੇ ਜਾਣਾ।
ਆਹ ਤੇ ਗੱਲ ਉਹਦਾ ਭਾਬੀ ਵਾਸਤੇ ਮਾੜੀ ਹੈ ਨਾ।
ਵੇ ਤੁਸੀਂ ਤੇ ਡਰਾ ਹੀ ਦਿੱਤਾ। ਤੇ ਵੀ ਆਏ ਤਾਂ ਅਸੀਂ ਦਿਨੇ ਦਿਨੇ ਵਾਸਤੇ ਆ, ਮੈਂ ਤਾਂ ਨਿਆਣੇ ਦਾ ਕੋਈ ਕੱਪੜਾ ਵੀ ਲੈ ਕੇ ਆਈ।
ਹੁਣ ਮੈਨੂੰ ਨਹੀਂ ਪਤਾ ਵੀ ਭਾਬੀ ਨੇ, ਮੈਨੂੰ ਨਹੀਂ ਪਤਾ 2 ਦਾ ਰਹਿਣਾ ਪੈਣਾ ਵਾ।
ਕੱਪੜੇ ਲੈ ਆਵਾਂਗੇ ਕਿਹੜੀ ਗੱਲ।
ਬਾਕੀ ਗੱਲ ਇਹ ਆ, ਮੇਰੀ ਗੱਲ ਸੁਣੋ, ਹੁਣ ਇਹ ਨਹੀਂ ਪਤਾ ਭਾਬੀ ਨੇ ਅੱਜ ਜਾਣਾ ਕੱਲ ਜਾਣਾ, ਜਿੰਨੇ ਦਿਨ ਭਾਬੀ ਇੱਥੋਂ ਜਾਂਦੀ ਨਹੀਂ ਘਰੋਂ, ਤੁਸੀਂ ਪਿੰਡ ਨਹੀਂ ਜੇ ਜਾਣਾ।
ਫੋਨ ਤੇ ਦੱਸ ਦਿੰਦਾ ਮਾੜੀ ਮੋਟੀ ਗੱਲ। ਅੱਛਾ ਲੈ
ਪਿੰਡ ਜੋ ਕਹਿਣਾ ਫੋਨ ਕਰਕੇ ਭਾਈਆ ਹੁਣੇ ਕਹਿ ਦੋ।
ਉਹ ਚੱਲ ਕੱਲ ਮੇਰੀ ਫਿਕਰ ਨਾ ਕਰ ਤੂੰ।
ਮੇਰੀ ਗੱਲ ਸੁਣਦਾ, ਮੈਂ ਤੇ ਪਾ ਲੈਣੇ ਕੱਪੜੇ ਸਨੀ ਦੇ ਤੇ ਤੂੰ ਇੰਤਜ਼ਾਮ ਕਰ ਲੈ ਆਪਣਾ।
ਚੱਲ ਕੋਈ ਨਹੀਂ, ਕੱਪੜਿਆਂ ਦੀ ਕਿਹੜੀ ਗੱਲ ਆ, ਆਪੇ ਸਾਰੀ ਜਾਣਾ ਵਾ।
ਉਹ ਕੋਈ ਨਾ ਕੋਈ ਪੇਕਿਆਂ ਸੂਟ ਪਿਆ ਹੀ ਹੁੰਦਾ ਪੁਰਾਣਾ।
ਉਹ ਹੈਗੇ ਆ, ਕੋਈ ਨਹੀਂ, ਗੱਲ ਤੇ ਨਿਆਣੇ ਦੀ ਆ।
ਹੁਣ ਰਲ ਮਿਲ ਕੇ ਸਾਥ ਦਿਓ, ਜਿਹੜਾ ਸਾਡੇ ਘਰ ਦਾ ਕੰਮ ਖਰਾਬ ਹੋਇਆ ਨਾ ਸਿੱਧਾ ਕਰੀਏ।
ਅੱਛਾ, ਇੱਥੋਂ ਤੱਕ ਕੰਮ ਵਿਗੜ ਗਿਆ, ਹੁਣ ਬਾਬਿਆਂ ਦਾ ਤੁਰ ਪਈ ਆ।
ਹਾਂਜੀ।
ਦੱਸ ਇਹਨੂੰ ਕਿਤੇ ਹੈ ਸ਼ਰਮ ਜਿਹਾ ਮਾਸਾ? ਆੜੇ ਸਿਆਣੇ ਆਏ, ਇਹ ਤੇ ਘਰਾਂ ਦੇ ਘਰ ਪੁੱਟ ਤੇ ਇਹਨਾਂ ਨੇ। ਤੇ ਦੱਸ।
ਉਹ ਮੇਰੀ ਗੱਲ ਸੁਣੋ, ਪੜ੍ਹੀ ਲਿਖੀ ਹੈਗੀ ਆ ਉਹ, ਤੇ ਬਾਬਿਆਂ ਦੇ ਚੱਕਰਾਂ 'ਚ ਕਿੱਥੇ ਪੈ ਗਈ ਆ?
ਹਾਂ, ਉਹ ਤੇ ਮੈਨੂੰ ਸਮਝ ਨਹੀਂ ਆਉਂਦੀ।
ਮੇਰੀ ਸੁਣੋ ਗੱਲ, ਹੁਣ ਚੁੱਪ ਕਰ ਜਾਓ, ਕਿਤੇ ਭਾਬੀ
ਮੱਤ ਮਾਰੀ ਗਈ ਇਹਦੀ।
ਚਲੋ ਦੀਦੀ, ਤੇ ਗਰਮੀ ਬੜੀ, ਅੰਦਰ ਚਲੋ ਚਲੋ।
ਕੰਨ ਲਾ ਕੇ ਸੁਣਦੇ ਨਾ ਸਾਡੀ ਸਾਰੀ ਕੀਤੀ ਕਰਿਆ ਖੂਹ ਚ ਨਾ ਪੈ ਜੇ। ਆਪਾਂ ਚੱਲੀਏ ਅੰਦਰ ਹੁਣ।
ਚਲੋ ਚਲੋ ਚਲੋ।
ਹੁਣ ਨਾ ਇਹ ਗੱਲ ਛੇੜਿਓ ਕੋਈ।
ਵੇਖ ਲਾ ਭਾਬੀ ਤੇਰੇ ਦੇ ਕੰਮ ਹੈ, ਮੈਂ ਤੈਨੂੰ ਬੜੀ ਸਿਆਣੀ ਸਮਝਦਾ ਸੀ ਤੇ ਬਾਬਿਆਂ ਦੇ ਚੱਕਰਾਂ 'ਚ ਕਰਨੀ ਪਈ ਆ।
ਵੇਖ ਲਓ, ਸਾਡੇ ਮਾਂ ਪਿਓ ਨੇ ਕਦੀ ਨਾ ਇਹ ਕੰਮ ਵੇਖਿਆ ਵੀ ਨਹੀਂ, ਕਿਤੇ ਪਤਾ ਵੀ ਨਹੀਂ ਉਹਨਾਂ ਨੂੰ, ਜਿਹੜੇ ਕੰਮ ਹੁਣ ਸਾਡੇ ਘਰ 'ਚ ਹੋਣ ਲੱਗ ਪਏ ਆ। ਕਿੱਡੀ ਮਾੜੀ ਗੱਲ ਆ। ਐਵੇਂ ਕੱਢਦੀ ਸੀਗੀ ਤੁਹਾਨੂੰ ਤੇ ਮੈਂ ਕਹਿੰਦੀ ਸੀਗੀ ਕਿ ਗੁਰਜਿੰਦਰ ਕੋਈ ਨਾ ਕੋਈ ਗੱਲ ਹੈਗੀ ਆ, ਤੁਸੀਂ ਵੀ ਨਹੀਂ ਮੰਨਦੇ ਮੇਰੀ ਗੱਲ।
ਉਹ ਵਿਚਾਰਾ ਭਲਾ ਮਾਨਸ ਮਨਜਿੰਦਰ ਭਾਜੀ ਹੈ, ਜੋ ਕਹਿੰਦਾ ਲੱਗਦਾ।
ਉਹ ਤੇ ਨਾ ਹੋਇਆ ਵਰਗਾ ਵਾ, ਤੇ ਉਹਦੇ ਕੋਲ ਸਮਝ ਹੀ ਨਹੀਂ ਨਾ ਕੋਈ ਪਤਾ ਮੇਰੇ ਘਰ 'ਚ ਕੀ ਬਣ ਡਿਆ ਕੀ ਨਹੀਂ ਬਣ ਡਿਆ। ਜੇ ਉਹ ਚੰਗਾ ਹੁੰਦਾ ਨਾ ਤਾਂ ਇੱਥੋਂ ਤੱਕ ਕੰਮ ਹੀ ਨਾ ਵਿਗੜਦਾ। ਉਹ ਚੰਗਾ ਭਲਾ ਸ਼ਦਾਈ ਬਣ ਕੇ ਬੈਠਾ ਉਹ।
ਚੱਲ ਐ, ਚੱਲ ਫੇ ਚਾਹ ਪੀਏ ਘੁੱਟ ਕੇ।
ਚੱਲ ਨਿਆਣੇ ਦੇਖਦੇ ਹੋਣੇ ਆ, ਚਲੋ।
ਲੱਗਦਾ ਪ੍ਰਾਹੁਣਾ ਆਇਆ ਵਾ, ਨਾਲ ਭੈਣ ਵੀ ਆਈ ਹੋਣੀ ਆ। ਚੱਲ ਵੇਹਨਾ ਵਾ।
ਮੇਰੀ ਗੱਲ ਸੁਣੋ, ਆ ਤੁਹਾਡੀ ਭੈਣ ਤੇ ਭਾਈ ਆਏ ਆ ਤੇ ਮੈਂ ਚਾਹ ਧਰੀ ਆ, ਤੇ ਜਾ ਕੇ ਤੇ ਸਮੋਸੇ ਲਿਆ ਦੋ।
ਹਾਂ। ਆਹੋ। ਮੈਂ ਮਿਲਣ ਲਵਾਂ ਮਾੜਾ ਜਿਹਾ।
ਜਾਓ ਸਮੋਸੇ ਲਿਆਓ ਜਾ ਕੇ।
ਤੈਨੂੰ ਬੜੀ ਖੰਘ ਲੱਗੀ, ਕੀ ਗੱਲ ਹੋਈ ਆ?
ਉਹ ਕੁਛ ਨਹੀਂ ਹੋਇਆ ਮੈਨੂੰ, ਜਾਓ ਤੁਸੀਂ।
ਹੈਂ, ਠੀਕ ਵੀ ਹੈਗੀ ਆ?
ਮੈਂ ਠੀਕ ਹੀ ਆ, ਤੁਸੀਂ ਜਾਓ ਸਮੋਸੇ ਲਿਆਓ, ਫਿਰ ਕਹਿਣਾ ਭਰਜਾਈ ਨੇ ਚਾਹ ਫੁੱਕੀ ਪਿਆਲਤੀ ਆ।
ਚੱਲ ਠੀਕ ਆ।
ਆਹੋ ਹੀ ਲੈ ਜਾਓ ਮੋਟਰਸਾਈਕਲ।
ਆਹੋ ਲੈ ਆਈ। ਕਿੰਨੇ ਲਿਆਵਾਂ ਸੱਚ?
ਲਿਆਉਣੇ ਕਿੰਨੇ ਆ, ਗਿਣ ਲਿਓ ਜਿੰਨੇ ਜਣੇ ਹੈਗੇ ਘਰ, ਸਾਰਿਆਂ ਵਾਸਤੇ ਲੈ ਆਇਓ।
ਆਹੋ ਚੱਲ ਠੀਕ ਆ ਫਿਰ।
ਆਹੋ
20 ਕੁ ਲਿਆਉਣਾ, 20 ਨਾਲ ਸਰ ਜਾਣਾ।
ਲੈ ਆਓ ਲੈ ਆਓ, ਛੇਤੀ ਛੇਤੀ ਲੈ ਕੇ ਆਇਓ।
ਆਹੋ।
ਚਾਹ ਤੇ ਮੇਰੀ ਬਣ ਗਈ ਆ।
ਚੱਲ ਕੋਈ ਨਾ।
ਚੱਲ ਸਮੋਸੇ ਲੈਣੀ ਆ ਮੰਗਾ ਤੇ ਚਾਹ ਪੀਣ ਡਾਹ ਕੇ ਨਾ ਇਹਨਾਂ ਨੂੰ ਤੇ ਆਪ ਖਿਸਕਣੀ ਆ ਬਾਬੇ ਤੀਰ ਤੁੱਕੇ ਕੋਲ। ਉਹਨੂੰ ਜਾ ਕੇ ਦੱਸਣੀ ਵੀ ਬਾਬਾ ਤੇਰਾ ਤੀਰ ਤੁੱਕਾ ਚੱਲ ਗਿਆ ਵਾ, ਹੁਣ ਗਾੜੀ ਇਦਾਂ ਕਰ ਵੀ ਇਹ ਠੰਡ ਨਾ ਪਵੇ, ਇਹ ਦਿਨੋਂ ਬ ਦਿਨ ਕਪੱਤ ਵੱਧਦਾ ਹੀ ਜਾਵੇ ਵੱਧਦਾ ਹੀ ਜਾਵੇ, ਤੇ ਫੇਰ ਜਾ ਕੇ ਕੋਈ ਗੱਲ ਬਣਨੀ ਆ। ਚੱਲ ਵੇਖਾਂ ਚਾਹ ਪਾਵਾਂ ਜਾ ਕੇ, ਉਹਨਾਂ ਚਿਰ ਸਮੋਸੇ ਆਏ ਨੇ ਆ। ਲੈ ਲੱਗਦਾ ਸਮੋਸੇ ਲੈ ਹੀ ਆਏ ਆ। ਲੈ ਆਏ ਜੇ?
ਆ ਲੈ। ਓਏ ਆਹੋ ਫੜ ਗਾ।
ਚੱਲ ਵਧੀਆ ਕੀਤਾ। ਤੇ ਮੈਂ ਹੁਣ ਨਾ ਚਾਹ ਪਾ ਕੇ ਲਿਆਉਣੀ, ਤੁਸੀਂ ਬਹਿ ਜਾਓ ਭੈਣ ਜੀ ਹੁਣਾਂ ਲਾਗੇ।
ਮੈਂ ਲਾਗੇ ਬਹਿਨਾ ਵਾਂ।
ਆਹੋ।
ਤੇ ਪਾਣੀ ਪੂਣੀ ਪੈ ਲਿਆ ਕਿ ਨਹੀਂ?
ਸਭ ਕੁਛ ਪਿਆਲਤਾ ਵਾ, ਤੁਸੀਂ ਜਾ ਕੇ ਬੈਠੋ ਤੇ ਮੈਂ ਸਮੋਸੇ ਪਾ ਕੇ ਤੇ ਚਾਹ ਲਿਆਵਾਂ।
ਚੱਲ ਠੀਕ ਆ।
ਚੱਲ ਜੀਵਨ ਜੋਤ, ਹੁਣ ਤੇਰੀ ਅਗਲੀ ਚਾਲ ਚੱਲਣ ਦਾ ਟਾਈਮ ਆ ਗਿਆ ਵਾ। ਸਮੋਸੇ ਪਾ ਪਲੇਟ ਵਿੱਚ ਤੇ ਚਾਹ ਰੱਖ ਪਰੌਣਿਆਂ ਦੇ ਗਾੜੀ, ਤੇ ਫੇਰ ਚੱਲ ਆਪ ਬਾਬੇ ਤੀਰ ਤੁਕੇ ਕੋਲ। ਪੈਸੇ ਤੇ ਮੈਂ ਰੱਖੇ ਆ, 10,000 ਰੁਪਈਆ ਵਾ। ਜੇ 10,000 ਦੇਣਾ ਵੀ ਪਊ ਨਾ ਮੈਨੂੰ ਕੋਈ ਗੱਲ ਨਹੀਂ, ਪਰ ਇਹ ਨਵੀਂ ਦੇ ਪੈਰ ਨਹੀਂ ਮੈਥੇ ਲੱਗਣ ਦੇਣੇ। ਇਹਨੂੰ ਤੇ ਮੈਂ ਇੱਕ ਵਾਰੀ ਕਢਾ ਕੇ ਛੱਡੂ।
ਕੋਈ ਨਹੀਂ ਵੇਖਣ ਡਿਆ। ਏਦਾਂ ਕਰਦੀ ਆ, ਚਲੀ ਜਾਨੀ ਆ। ਚੱਲ ਚਾਹ ਪੀਂਦਿਆਂ ਪੀਂਦਿਆਂ ਮੈਂ ਹੋ ਕੇ ਆ ਜਾਣਾ ਵਾ।
ਚੱਲ।
ਮੰਮੀ, ਕਿੱਥੇ ਜਾਂਦੇ? ਮੈਂ ਬੋਰ ਹੁੰਦਾ ਵਾ, ਮੈਨੂੰ ਆਪਣੇ ਨਾਲ ਲੈ ਜਾਓ।
ਅੱਛਾ, ਤੂੰ ਬਹੁਤਾ ਨਹੀਂ ਬੋਰ ਹੁੰਦਾ ਕੁਛ ਨਾ, ਤੈਨੂੰ ਮੈਂ ਹੀ ਦੇਖਣੀ ਆ। ਜਦੋਂ ਮੈਂ ਕਿਤੇ ਜਾਣ ਲੱਗਣੀ ਆ, ਮਗਰੇ ਭੱਜ ਕੇ ਆ ਜਾਂਦਾ ਜਸੂਸ ਜਿਹਾ। ਤੇਰੀ ਮਾਂ ਨੇ ਤੇ ਪੱਕਾ ਜਸੂਸ ਛੱਡਿਆ ਮੇਰੇ ਵਾਸਤੇ ਵੀ ਜਿੱਥੇ ਮਾਮੀ ਜਾਂਦੀ ਨਜ਼ਰ ਰੱਖਿਆ ਕਰ, ਕਿਤੇ ਖੂਹ ਚ ਨਹੀਂ ਪੈ ਚਲੀ ਢੱਠੇ ਚ। ਮੈਂ ਇੱਥੇ ਹੀ ਆ। ਚੰਗਾ, ਮੈਂ ਤਾਂ ਕੰਮ ਚਲੀ, ਤੋਰੀਆਂ ਵੇਖਣ ਲੱਗੀ ਆ। ਤੇ ਭੱਜ ਆਪਣੀ ਮਾਂ ਕੋ, ਦੌੜ ਜਾ, ਮਾਰ ਕੇ ਚਪੇੜ ਬੂਥਾ ਲਾਲ ਕਰ ਦੂੰਗੀ। ਕਿੱਡਾ ਗੰਦ ਪਾਇਆ ਇਹਨਾਂ ਨੇ, ਮਾਮੀ ਮੈਂ ਬੋਰ ਹੁੰਨਾ ਵਾ। ਜੈ ਬਾਬੇ ਤੀਰ ਤੁੱਕੇ ਵਾਲੇ ਦੀ, ਜੈ ਬਾਬੇ ਤੀਰ ਤੁੱਕੇ ਵਾਲੇ ਦੀ। ਬਾਬਾ ਜੀ, ਜਿੱਦਾਂ ਤੁਸੀਂ ਦੱਸਿਆ ਸੀ ਨਾ, ਉਦਾਂ ਉਦਾਂ ਹੋਣ ਡਿਆ ਵਾ। ਹੁਣ ਤੇ ਨਾ ਬਸ ਆਪਣੀ ਹੋਰ ਕਿਰਪਾ ਕਰੋ ਵੀ ਕੰਮ ਠੰਡਾ ਨਾ ਹੋਵੇ, ਭਖਿਆ ਰਵੇ ਕੰਮ।
ਕਿਰਪਾ ਹੀ ਕਿਰਪਾ ਵਾ, ਤੁਹਾਨੂੰ ਕਿਹਾ ਸੀ ਨਾ, ਤੀਰ ਚੱਲ ਗਿਆ ਵਾ।
ਉਹੀ ਤੇ ਮੈਂ ਕਹਿਣ ਡਈ ਆ। ਇਹ ਤੇ ਬਾਬੇ ਦੇ ਕਮਾਲ ਵਾ ਸਾਰੇ। ਬਾਬਾ ਜੀ, ਹੁਣ ਬਚਨ ਛੱਡੋ ਮੂੰਹ ਚੋਂ ਕੋਈ।
ਕਰਦੇ ਹਾਲ ਤੁਹਾਡਾ।
ਬਾਬਾ ਜੀ, ਬਸ ਇੱਕ ਵਾਰੀ ਉਹ ਨਵੀਂ ਚੱਲ ਜੇ ਘਰ ਛੱਡ ਕੇ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਤੇ ਮੈਂ ਅੱਜ ਫੇਰ ਨਾ ਤੁਹਾਡੇ ਵਾਸਤੇ 10,000 ਰੁਪਇਆ ਲੈ ਕੇ ਆਈ ਆ।
10,000?
ਆਹੋ ਬਾਬਾ ਜੀ।
ਨਹੀਂ, ਅੱਜ ਤੇ ਲੱਗਦਾ ਕਰਨਾ ਹੀ ਪੈਣਾ।
ਤੇ ਅੱਜ ਇਹੋ ਜਿਹਾ ਚੱਕਰ ਚਲਾ ਕੇ ਦੋ ਵੀ ਬਸ ਦੇਰ ਤੇ ਮੇਰਾ ਦਿਵਾਲੇ ਉਹਦੇ ਹੋ ਗਿਆ ਵਾ। ਉਹਨੂੰ ਡਿਆ ਪਿਆ ਗਾਲਾਂ ਕੱਢਣ, ਉਹਨੂੰ ਘਰੋਂ ਬਾਹਰ ਕੱਢਣ ਦੀ ਤਿਆਰੀ ਕਰਨ ਡਿਆ ਪੂਰੀ। ਹੁਣ ਇਹ ਆ ਵੀ ਮੇਰੀ ਨਨਾਣ ਆ ਗਈ ਆ, ਹੁਣ ਇਹ ਨਾ ਹੋਵੇ ਉਹ ਉਹਨਾਂ ਨੂੰ ਸਮਝਾ ਦੇ ਤੇ ਫੇਰ ਕੰਮ ਠੰਡਾ ਪੈ ਜੇ।
ਤੇਰੀ ਭੂਆ ਦਾ ਕੀ, ਉਹ ਕਹਿੰਦੀ ਹੁਣ?
ਭੂਆ ਤੇ ਚਲ ਗਈ।
ਵੇਖਿਆ ਜੇ?
ਉਹ ਤੇ ਕਮਾਲ ਬਾਬੇ ਨੇ ਕਰਤੀ।
ਕਰਾਮਾਤਾਂ ਆ।
ਵਾਕਿਆ ਹੀ।
ਬਾਬਿਆਂ ਦੀਆਂ ਕਰਾਮਾਤਾਂ ਹੋਈਆਂ।
ਉਹ ਤੇ ਰਾਤ ਰਾਤ ਉਹਨੂੰ ਫੋਨ ਆ ਗਿਆ ਕੋਈ ਉਹਦੀ ਸੱਸ ਨਹੀਂ ਠੀਕ ਤਾਂ ਚਲ ਗਈ ਆ, ਬਹਿ ਗਈ ਆ ਟ੍ਰੇਨੇ ਤੇ ਮੈਂ ਤੇ ਕਿਹਾ ਸੀ ਬਾਬਾ ਜੀ ਨਨਾਣ ਨੇ ਨਹੀਂ ਆਉਣਾ।
ਉਹ ਨਹੀਂ ਆਉਂਦੀ।
ਉਹ ਤੇ ਐਨ ਮੌਕੇ ਤੇ ਜਦੋਂ ਲੜਦੇ ਸੀ ਦੋਵੇਂ ਜੀ, ਐਨ ਮੌਕੇ ਤੇ ਟੱਪ ਗਈ ਆਣ ਕੇ। ਹੁਣ ਤੁਸੀਂ ਦੱਸੋ ਵੀ ਹੁਣ ਉਹ ਕਿੱਦਾਂ ਜਾਊਗੀ ਤੇ ਨਵੀਂ ਕਿੱਦਾਂ ਘਰੋਂ ਨਿਕਲੂਗੀ ਬਾਹਰ?
ਨਾ ਕਰੋ, ਉਹਦੀ ਜਿਹੜੀ ਤੁਹਾਡੀ ਨਨਾਣ ਵਾ, ਉਹਦੀ ਪੈਰਾਂ ਦੀ ਮਿੱਟੀ ਚੁੱਕਣੀ ਆ।
ਇੰਨੇ ਨਹੀਂ ਮੇਰੇ ਕੋਲ ਪਾਪੜ ਵੇਲੇ ਜਾਂਦੇ ਬਾਬਾ ਜੀ।
ਨਹੀਂ ਭਗਤਾ, ਮਿੱਟੀ ਨਹੀਂ ਚਕਾਉਣੀ ਆ। ਐਤਕੀ ਇੱਕ ਇਹੋ ਜਿਹੀ ਕਰਾਮਾਤ ਕਰਨੀ ਆ, ਉਲਟਾ ਪੁਲਟਾ ਹੋ ਜੂ ਸਭ ਕੁਝ।
ਚੱਲ ਠੀਕ ਆ ਬਾਬਾ ਜੀ।
ਪੁੱਠੇ ਕਰ ਦਾਂਗੇ।
ਠੀਕ ਆ। ਜੈ ਬਾਬੇ ਤੀਰ ਤੁੱਕੇ ਦੀ, ਜੈ ਬਾਬੇ ਤੀਰ ਤੁੱਕੇ ਦੀ। ਤੇ ਬਾਬਾ ਜੀ, ਹੁਣ ਇਹ ਮਿਹਰ ਕਰੋ ਵੀ ਹੁਣ ਨਾ ਜਾਂ ਮੈਨੂੰ ਕੋਈ ਚੀਜ਼ ਦੇਣੀ, ਧਾਗਾ ਧੂਗਾ ਦੇਣਾ, ਕੀ ਦੇਣਾ ਜੇ?
ਨਹੀਂ, ਅੱਜ ਨਹੀਂ ਕੁਝ ਦੇਣਾ।
ਇਹ ਵੇਖ ਲਓ।
ਅੱਜ ਨਹੀਂ।
ਅੱਛਾ।
ਅੱਜ ਤੁਸੀਂ ਜਾਓ, ਬਸ ਕਰਾਮਾਤ ਮੈਂ ਇੱਥੋਂ ਹੀ ਕਰਨੀ ਆ।
ਕਿਰਪਾ ਹੋ ਜੂ।
ਕਿਰਪਾ ਹੋ ਜੂਗੀ।
ਚੱਲ ਠੀਕ ਆ। ਆ ਲਓ ਫੜੋ, ਆ ਪੈਸੇ ਮੈਂ ਲਿਆਂਦੇ ਆ, 10,000 ਰੁਪਈਆ ਵਾ ਪੂਰਾ, ਆ ਲਓ।
ਅੱਜ ਅਸੀਂ ਤੁਹਾਡੇ ਲਈ ਇੱਥੇ ਭਗਤੀ ਕਰਨੀ, ਆਸਣ ਲਾਉਣਾ ਤੁਹਾਡੇ ਲਈ ਅੱਜ।
ਚਲੋ ਠੀਕ ਆ ਬਾਬਾ ਜੀ, ਮੈਂ ਜਾਵਾਂ ਫਿਰ?
ਜਾਓ ਜਾਓ।
ਪ੍ਰਾਹੁਣੇ ਘਰ ਬੈਠੇ ਆ, ਫਿਰ ਇਹ ਨਾ ਹੋਵੇ ਵੀ ਸ਼ੱਕ ਕਰਨ ਮੇਰੇ ਤੇ।
ਹਾਂਜੀ।
ਚੰਗਾ ਬਾਬਾ ਜੀ, ਜੈ ਬਾਬੇ ਤੀਰ ਤੁੱਕੇ ਦੀ, ਜੈ ਬਾਬੇ ਤੀਰ ਤੁੱਕੇ ਦੀ।
ਅੱਜ ਤੇ ਭਗਤਾ ਸਵੇਰੇ ਸਵਖਤੇ ਹੀ ਬੋਣੀ ਹੋ ਗਈ 10,000 ਦੀ ਹੈ।
ਉਹ ਬਾਬਾ ਜੀ,
ਇਹ ਜ਼ਿਆਦਾ ਚਿਰ ਨਹੀਂ ਚੱਲਣਾ ਤੇ ਇੱਥੋਂ ਹੁਣ ਨਿਕਲੀਏ, ਡੇਰਾ ਪੁੱਟੀ ਆਪਣਾ ਭਾੜਾ ਭੂੜਾ ਚਲੀਏ।
ਜਿੱਦਾਂ ਆਹ ਸਾਡਾ ਦੂਜਾ ਡੇਰਾ ਵਾ ਤੇ ਇਹ ਹੁਣ 10,000 ਨੂੰ ਮਿਲ ਗਿਆ ਵਾ ਤੇ ਸਾਡਾ ਤੇ ਮਹੀਨਾ ਬੜੇ ਅਰਮਾਨ ਨਾਲ ਲੰਘ ਜਾਣਾ।
ਮਿਲ ਗਿਆ ਆਰਾਮ ਨਾਲ।
ਹੁਣ ਭਾਵੇਂ ਬੱਕਰਾ ਖਾਈਏ ਭਾਵੇਂ ਮੁਰਗਾ ਖਾਈਏ, ਬੋਤਲ ਜਿਹੜੀ ਕਹੋ ਉਹ ਲੈ ਆਉਂਦਾ ਮੈਂ।
ਉਹ ਤੇ ਲਿਆਉਣੀ ਲਿਆਉਣੀ ਆ।
ਹਾਂ।
ਹੁਣ ਮੈਨੂੰ ਲੱਗਦਾ ਜ਼ਿਆਦਾ ਚਿਰ ਨਹੀਂ ਚੱਲਣਾ ਬਾਬ, ਮੈਨੂੰ ਲੱਗਣ ਡਿਆ ਆ ਏਦਾਂ, ਕਿਉਂਕਿ ਹੁਣ ਸ਼ੱਕ ਪਈ ਜਾਂਦਾ ਮੈਨੂੰ।
ਏਦਾਂ ਕਰੀਏ, ਅੱਜ 2 ਕੁ ਦਿਨ ਸਮਾਧੀ ਲਾ ਲਈਏ ਹੋਰ।
ਨਹੀਂ, ਦੋ ਕੁ ਦਿਨ ਹੀ ਲਾਉਣੀ, ਜ਼ਿਆਦਾ ਚਿਰ ਨਹੀਂ ਟਿਕਣਾ ਇੱਥੇ।
ਹਾਂ, ਤੇ 2 ਕੁ ਦਿਨ ਲਾ ਲਈਏ, ਬਾਅਦ ਡੇਰੇ ਪੁੱਟ ਦਈਏ।
ਨਹੀਂ, ਡੇਰੇ ਪੁੱਟਣੇ ਪੈਣੇ ਆ ਉਧਰ।
ਆਉਂਦੀ ਆਉਂਦੀ ਹੈ।
ਭਾਜੀ।
ਇਹਦਾ ਬੰਦ ਕਰਦੀ ਨਹੀਂ।
ਲੈ ਭਗਤਾ, ਅੱਜ ਲੱਗਦਾ ਇਹ ਬੰਦੇ ਤੁਰੇ ਆਉਂਦੇ ਆ, ਅੱਜ ਲੱਗਦਾ ਚੰਗੀ ਪੀੜਤਾ ਚ ਲੱਗਦੇ ਮੈਨੂੰ।
ਹਾਂਜੀ। ਜਿਹੜੇ ਹਿਸਾਬ ਨਾਲ ਸੱਟਾਂ ਲੱਗੀਆਂ ਵਾ ਨਾ,
ਮੈਨੂੰ ਲੱਗਦਾ ਕੋਈ ਵੱਡੀ ਕਾਰਵਾਈ ਹੋਈ ਹੈ।
ਇਹ ਕਿਤੇ ਸ਼ਰੀਕਾਂ ਨੇ ਕੰਮ ਕੀਤੇ ਹੁੰਦੇ ਆ, ਇਹੋ ਜਿਹੇ ਹੀ ਆਉਂਦੇ ਹੁੰਦੇ ਆ। ਹੋਰ ਕਿਹਨੇ ਆਉਣਾ?
ਹਾਂ, ਉਹਨਾਂ ਨੇ।
ਚਲੋ ਲਾਓ ਧਿਆਨ, ਆਉਣ ਹੀ ਵਾਲੇ ਆ।
ਚੱਲ ਕੋਈ ਨੀ, ਵੇਹਨੇ ਆ ਕੀ ਕਹਿੰਦੇ।
ਬਾਬੇ ਇਹਨਾਂ ਦੀ ਅੱਜ ਫੱਟੀ ਪੁੱਟਣੀ ਚੰਗੀ ਤਰ੍ਹਾਂ।
ਓਏ ਰੱਬ ਜੀ, ਓ ਵਾਹਿਗੁਰੂ। ਆ ਭਲਾ ਪੁੱਛੋ ਤੇ ਬਾਬਿਆਂ ਦਾ ਡੇਰਾ ਕਿੱਥੇ ਨੇ?
ਉਹ ਬਾਬਾ ਜੀ, ਉਹ ਇੱਥੇ ਇੱਕ ਮੰਨੇ ਪਰਮੰਨੇ ਬਾਬਿਆਂ ਦਾ ਡੇਰਾ ਸੀਗਾ, ਆਪਾਂ ਠੀਕ ਜਗ੍ਹਾ ਤੇ ਆ ਗਏ ਆ।
ਹਾਂਜੀ ਹਾਂਜੀ, ਬਹਿ ਜਾਓ ਆਪਾਂ ਹੀ। ਹਾਂਜੀ ਹਾਂਜੀ, ਤੁਸੀਂ ਚੰਗੀ ਜਗ੍ਹਾ ਤੇ ਹੀ ਆਏ ਹੋ, ਕੋਈ ਮਾੜੀ ਜਗ੍ਹਾ ਤੇ ਨਹੀਂ ਆਏ।
ਅਸੀਂ ਬਾਬੇ ਤੀਰ ਤੁੱਕੇ ਵਾਲੇ ਦੇ ਜਾਣਾ ਸੀ ਜਵਾਨਾ।
ਆਪ ਹੀ ਆਏ ਆਪਾਂ ਜੀ।
ਤੁਸੀਂ ਜੇ
ਆਹੋ ਫਿਰ
ਬਾਹੋ ਬਾਹੋ ਬਾਹੋ,
ਆਪਾਂ ਬੜੀ ਆਸ ਲੈ ਕੇ ਆਏ ਤੁਹਾਡੇ ਕੋਲ।
ਉਹ ਕੋਈ ਨਾ ਕੋਈ ਨਾ, ਬਹਿ ਜਾਓ, ਭੱਜੇ ਜਾਂਦੇ ਜੇ ਗਾਂਹ ਤੁਸੀਂ।
ਓਏ, ਉਹਨੂੰ ਬੜੀ
ਬਹਿ ਜਾਓ ਬਹਿ ਜਾਓ।